ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Dhillon poultry Farm ਤੇ ਤੁਹਾਡਾ ਸਵਾਗਤ ਆ। ਬਾਈ, ਜਿਹੜੀਆਂ ਪੋਲਟਰੀ ਦੇ ਵਿੱਚ ਦਵਾਈਆਂ ਤੁਹਾਡੇ ਕੋਲ ਚੌਵੀ ਘੰਟੇ ਪਈਆਂ ਹੋਣੀਆਂ ਚਾਹੀਦੀਆਂ, ਜਿਹੜੀਆਂ ਜ਼ਿਆਦਾ ਵਰਤੋਂ ਚ ਆਉਂਦੀਆਂ, ਉਹ ਤੁਹਾਨੂੰ ਅੱਜ ਮੈਂ ਦੱਸ ਦਿੰਦਾ ਵੀ ਕਿਹੜੀਆਂ ਕਿਹੜੀਆਂ ਆ, ਤੇ ਇਹ ਵੀਡੀਓ ਸੇਵ ਕਰ ਲਿਓ, ਅੱਗੇ ਸ਼ੇਅਰ ਕਰ ਲਿਓ। ਬਾਈ ਜੀ, ਆਹ ਹੈਗੀ ਆ ਸਪਰੇਅ ਬੀ ਨੌ ਸੌ ਚਾਰ। ਇਹ ਹੈਗੀ ਆ ਵਾਇਰਸ ਵਗੈਰਾ ਤੋਂ, ਜਦੋਂ ਕਿਤੇ ਕੋਈ ਆਪਣੇ ਸੀ ਆਰ ਡੀ ਵਗੈਰਾ ਜਾਂ ਕੋਈ ਇਦਾਂ ਦਾ ਵਾਇਰਸ ਆ ਗਿਆ ਤੇ ਉਦੋਂ ਕਰਨ ਨੂੰ ਇਹ ਜਿਹੜੀ ਸਪਰੇਅ ਆ। ਤੇ ਇਹ ਜਿੱਦਾਂ ਕਹਿ ਲਓ ਵੀ ਵੀਹ ਲੀਟਰ ਪਾਣੀ ਵਿੱਚ ਸੌ ਕੁ ਐਮ ਐਲ ਪਾ ਲੈਣੀ ਆਪਾਂ, ਤੇ ਇਹਦੇ ਜਾਨਵਰ ਦੇ ਉੱਪਰ ਵੀ ਸਪਰੇਅ ਹੋ ਗਈ ਤੇ ਕੋਈ ਚੱਕਰ ਨਹੀਂ ਹੈਗਾ ਇਹਦਾ, ਠੀਕ ਹੈ। ਤੇ ਆਹ ਆਪਣੇ ਕੋਲ ਭਾਜੀ ਬਈ ਸਰਿੰਜ ਲਿਆਂਦੀ ਹੋਈ ਆਪਾਂ। ਜਿਹੜੀਆਂ ਨਾਰਮਲ ਸਰਿੰਜਾਂ ਹੁੰਦੀਆਂ, ਉਹਦੀ ਸੂਈ ਲੰਬੀ ਹੁੰਦੀ ਹੈ। ਜਦੋਂ ਕਿਤੇ ਟੀਕਾ ਟੂਕਾ ਲਾਉਣਾ ਪਵੇ, ਆਪਣੇ ਜਾਨਵਰ ਬਿਮਾਰ ਹੋਣ, ਤੇ ਉਹਨਾਂ ਜ਼ਿਆਦਾ ਸਹੀ ਨਹੀਂ ਲੱਗਦਾ, ਮਤਲਬ ਕਿ ਧਿਆਨ ਨਾਲ ਲਾਉਣਾ ਪੈਂਦਾ ਆ। ਫਿਰ ਇੱਕ ਆਪਾਂ ਇਹ ਵੀ ਲੈਣ ਦੀ ਸੀਗੀ। ਤੇ ਆਹ ਹੈਗਾ ਭਾਜੀ ਇੰਜੈਕਸ਼ਨ ਜੈਂਟਾਮਾਈਸਿਨ, ਤੇ ਆਹ ਇਹਦੇ ਨਾਲ ਆ ਐਮਿਕਾ ਐਮਿਕਾਜੁਨ, ਠੀਕ ਹੈ ਬਈ। ਇਹ ਦੋਨੇ ਇੰਜੈਕਸ਼ਨ ਇਹ ਆ ਕਿ ਜਦੋਂ ਮਤਲਬ ਸਾਡੇ ਐਂਟੀਬਾਇਓਟਿਕ ਕੰਮ ਕਰਨ ਨੂੰ ਹਟ ਗਏ, ਜਵਾਬ ਦੇ ਦਿੱਤਾ ਐਂਟੀਬਾਇਓਟਿਕਾਂ ਨੇ ਵੀ ਹੁਣ ਕੋਈ ਲਾਸਟ ਆ, ਲਾਸਟ ਜਿਹੜੀ ਡੋਜ਼ ਆ ਉਹ ਇਹਨਾਂ ਦੀ ਡੋਜ਼ ਆ, ਠੀਕ ਆ। ਤੇ ਉਸ ਤੋਂ ਪਹਿਲਾਂ ਜਿਹੜਾ ਐਂਟੀਬਾਇਓਟਿਕ ਸਭ ਤੋਂ ਬੈਸਟ ਆ ਪੋਲਟਰੀ ਲਾਈਨ ਦੇ ਵਿੱਚ, ਤੇ ਭਾਜੀ ਉਹ ਇਹ ਵਾਲਾ ਆ। ਇਹ ਇਹ ਐਂਟੀਬਾਇਓਟਿਕ ਦੀ ਜਿਹੜੀ ਡੋਜ਼ ਜਦੋਂ ਵੀ ਦੇਣੀ ਆਪਣੇ ਬਰਡ ਨੂੰ, ਠੀਕ ਹੈ, ਇਹਦੇ ਉੱਤੇ ਲਿਖੀ ਹੋਈ ਆ, ਉੱਦਾਂ ਪੁੱਛ ਕੇ ਹੀ ਦੇਣੀ ਆ। ਤੇ ਇਹ ਜਿਹੜਾ ਐਂਟੀਬਾਇਓਟਿਕ ਆ, ਇਹ ਸਟਰੋਂਗ ਬਹੁਤ ਆ, ਇਹ ਹਰ ਇੱਕ ਬਿਮਾਰੀ ਤੇ ਕੰਮ ਕਰ ਜਾਂਦਾ। ਬੈਸਟ ਇਹ ਸੀ ਆਰ ਡੀ ਲਈ ਸਭ ਤੋਂ ਬੈਸਟ ਆ, ਠੀਕ ਹੈ। ਤੇ ਜਦੋਂ ਵੀ ਇਹਦੀ ਡੋਜ਼ ਵਰਤਣੀ ਹੈ, ਇਹ ਸਹੀ ਤਰੀਕੇ ਨਾਲ ਵਰਤਣੀ ਹੈ। ਇਹਦੀ ਡੋਜ਼ ਜੇ ਆਪਾਂ ਵੱਧ ਮਾਤਰਾ 'ਚ ਦੇਤੀ ਤੇ ਇਹ ਕਿਡਨੀਆਂ ਤੇ ਅਸਰ ਕਰ ਜਾਂਦਾ, ਮੁਰਗੀ ਤੇ ਕਿਡਨੀਆਂ ਖਰਾਬ ਕਰ ਦਿੰਦਾ। ਬਈ ਆਹ ਹੈਗਾ ਸਿਰਕਾ, ਤੇ ਸਿਰਕਾ ਤਾਂ ਇਹ ਚਲੋ ਆਪਾਂ ਨੂੰ ਐਪਲ ਵਾਲਾ ਮਿਲਿਆ, ਉੱਦਾਂ ਇਹ ਆਪਾਂ ਨੂੰ ਚਾਹੀਦਾ ਹੁੰਦਾ ਗੰਨੇ ਦੇ ਰਸ ਵਾਲਾ, ਤੇ ਉਹ ਬੈਸਟ ਆ। ਇਹ ਆਪਾਂ ਇੱਕ ਦਿਨ ਦੇ ਤੀਜੇ ਦਿਨ ਦੇ ਬੱਚੇ ਤੋਂ ਦੇਣਾ ਸ਼ੁਰੂ ਕਰ ਦਿੰਦੇ ਆ ਵਿੱਚ। ਆਹ ਹੈਗੀ ਬਾਈ ਜੀ ਨੀਰੀ ਆਪਣੇ ਕੋਲ, ਤੇ ਇਹ ਵੀ ਜਦੋਂ ਯੂਜ਼ ਕਰਾਂਗੇ ਤੁਹਾਨੂੰ ਦੱਸਾਂਗੇ। ਆਹ ਆਪਣੇ ਕੋਲ ਭਾਜੀ ਹੈਗਾ ਆ ਆਪਣਾ ਪਾਣੀ ਸੈਨੀਟਾਈਜ਼ਰ। ਇਹ ਜਿੱਦਾਂ ਵੀ ਆਪਣਾ ਪਾਣੀ ਵਗੈਰਾ ਆਪਾਂ ਘਰ ਦਾ ਟੈਂਕੀ ਵਾਲਾ ਵਰਤਦੇ ਆ, ਉਹਨੂੰ ਸਾਫ਼ ਵਗੈਰਾ ਕਰ ਦਿੰਦਾ ਚੰਗੀ ਤਰ੍ਹਾਂ, ਠੀਕ ਹੈ। ਤੇ ਆਹ ਬਾਈ ਆਪਣੇ ਕੋਲ ਹੈਗਾ ਆ ਲੀਵਰ ਟੌਨਿਕ ਤੇ ਕਿਡਨੀ ਟੌਨਿਕ, ਠੀਕ ਹੈ। ਆਹ ਆਪਣੇ ਕੋਲ ਮਲਟੀ ਵਿਟਾਮਿਨ ਆ, ਤੇ ਆਹ ਆਪਣੇ ਕੋਲ ਕੈਲਸ਼ੀਅਮ ਆ, ਠੀਕ ਹੈ। ਤੇ ਆਹ ਚੀਜ਼ਾਂ ਤਾਂ ਇਹ ਹੋ ਗਈਆਂ। ਉਸ ਤੋਂ ਬਾਅਦ ਆਹ ਹੈਗੇ ਆ ਲਿਮਸੀ ਟੈਬਲੇਟ, ਤੇ ਲਿਮਸੀ ਟੈਬਲੇਟ ਦੂਜਾ ਆਹ ਵਾਲਾ ਐਂਟੀਬਾਇਓਟਿਕ ਸਭ ਤੋਂ ਬੈਸਟ ਆ। ਆਹ ਜਿਹੜੇ ਦੋ ਐਂਟੀਬਾਇਓਟਿਕ ਆ, ਇਹ ਪੋਲਟਰੀ ਲਾਈਨ 'ਚ ਸਭ ਤੋਂ ਬੈਸਟ ਇਹ ਆ। ਇਹ ਦੋਨੇ ਤੁਹਾਡੇ ਕੋਲ ਹੋਣੇ ਚਾਹੀਦੇ ਆ। ਜਦੋਂ ਮੰਨ ਲਓ ਤੁਸੀਂ ਵਰਤੋਂ ਕਰਦੇ ਆ, ਦੋ ਦਿਨ ਆਹ ਵਰਤ ਲਿਆ, ਦੋ ਵਾਰੀ ਆਹ ਵਰਤ ਲਿਆ, ਤੀਜੀ ਵਾਰੀ ਆਹ ਵਰਤਣਾ, ਲਗਾਤਾਰ ਇਹ ਨਹੀਂ ਵਰਤੀ ਜਾਣਾ, ਠੀਕ ਹੈ। ਫਿਰ ਇਹ ਇੱਦਾਂ ਹੁੰਦਾ ਕਿ ਜਾਨਵਰ ਤੇ ਇਹ ਅਸਰ ਕਰਨਾ ਘੱਟ ਕਰ ਦਿੰਦਾ। ਇਸ ਪੋਲਟਰੀ ਲਾਈਨ ਦੇ ਸਭ ਤੋਂ ਬੈਸਟ ਐਂਟੀਬਾਇਓਟਿਕ ਆ ਇਹ, ਠੀਕ ਹੈ।
ਆਹ ਹੈਗੇ ਬੀਕਾਸੋਲ। ਹੁਣ ਤੁਸੀਂ ਕਿਹ ਪੁੱਛਣਾ ਵੀ ਬੀਕਾਸੋਲ ਕਿਉਂ? ਬੀਕਾਸੋਲ ਦੀ ਵੀ ਭਾਜੀ ਪੋਲਟਰੀ ਲਾਈਨ 'ਚ ਆਪਾਂ ਨੂੰ ਬਹੁਤ ਜ਼ਰੂਰਤ ਪੈਂਦੀ ਆ ਬੱਚਿਆਂ ਦੇ ਵਿੱਚ, ਖਾਸ ਕਰਕੇ ਜਦੋਂ ਇੱਕ ਦਿਨ ਤੋਂ ਲੈ ਕੇ ਤੀਹ ਦਿਨ ਤੱਕ ਦੇ ਬੱਚੇ ਹੁੰਦੇ ਆ, ਠੀਕ ਹੈ। ਤੇ ਉਸ ਤੋਂ ਬਾਅਦ ਆ ਹੈਗੇ ਆ ਕੈਪਸੂਲ ਕਿਹੜੇ ਆ? ਹਾਂ, ਇਹ ਤਾਂ ਬੰਦਿਆਂ ਵਾਲੇ ਕੈਪਸੂਲ ਆ ਬਾਈ, ਨਾ ਪੜ੍ਹ ਲਿਓ, ਆਪਾਂ ਨੂੰ ਇੰਨਾ ਪੜ੍ਹੇ ਨਹੀਂ ਹੈਗੇ, ਠੀਕ ਹੈ। ਇਹ ਬੰਦਿਆਂ 'ਚ ਬੰਦਿਆਂ ਵਾਲੀ ਦਵਾਈ ਆ, ਮਤਲਬ ਕਿ ਇਹ ਇਹ ਜਾਨਵਰਾਂ 'ਚ ਵੀ ਵਰਤੀ ਜਾਂਦੀ ਆ। ਆਹ ਆ ਗਿਆ ਭਾਜੀ ਵਿਟਾਮਿਨ ਈ। ਵਿਟਾਮਿਨ ਈ ਦੀ ਮਾਤਰਾ ਜਿਹੜੀ ਆ, ਜੇ ਜਾਨਵਰ 'ਚ ਘੱਟ ਜਾਵੇ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀਆਂ, ਠੀਕ ਆ। ਇਹ ਇੱਕ ਦਿਨ ਤੋਂ ਲੈ ਕੇ ਅੱਸੀ ਦਿਨ ਤੱਕ ਵਰਤੋਂ 'ਚ ਆਉਂਦੇ ਆਉਂਦੇ ਆ, ਠੀਕ ਆ। ਆਹ ਐਂਟੀਬਾਇਓਟਿਕ ਫੇਰ ਮੈਂ ਦੋ ਲਿਆ ਕੇ ਐਕਸਟਰਾ ਰੱਖੇ ਹੋਏ ਸੀਗੇ। ਆਹ ਵੀ ਐਂਟੀਬਾਇਓਟਿਕ ਆ, ਇਹ ਵੀ ਛੋਟੇ ਬੱਚਿਆਂ ਲਈ ਬੈਸਟ ਆ ਤੇ ਠੀਕ ਹੈ। ਇਹ ਜਿਹੜੀਆਂ ਦਵਾਈਆਂ ਆ, ਇੰਨੀਆਂ ਚੀਜ਼ਾਂ ਇਹ ਤੁਹਾਡੇ ਕੋਲ ਚੌਵੀ ਘੰਟੇ ਹੋਣੀਆਂ ਚਾਹੀਦੀਆਂ ਪੋਲਟਰੀ ਤੇ, ਠੀਕ ਹੈ। ਤੇ ਮੇਰੇ ਹਿਸਾਬ ਨਾਲ ਇੱਕ ਅੱਧੀ ਘਟਦੀ ਹੋਣੀ ਹੈ ਜਿਹੜੀ ਮੈਂ ਨਹੀਂ ਲੈ ਕੇ ਆਇਆ। ਤੇ ਇਹ ਵਾਲੀਆਂ ਚੀਜ਼ਾਂ ਜਿਹੜੀਆਂ ਸਭ ਤੋਂ ਇੱਕ ਮਹੀਨੇ ਤੋਂ ਲੈ ਕੇ ਅੱਸੀ ਦਿਨ ਤੱਕ ਜਿਹੜੀ ਜਾਨਵਰ ਤੇ ਵਰਤੀ ਜਾਂਦੀ ਇਹਨਾਂ ਦੀ ਡੋਜ਼, ਠੀਕ ਹੈ। ਤੇ ਜਿਹਦੇ ਨਾਲ ਬੱਚਾ ਗਰੋਥ ਵਧੀਆ ਕਰਦਾ ਆ, ਵਧੀਆ ਰਹਿੰਦਾ ਆ, ਕੋਈ ਪ੍ਰੋਬਲਮ ਨਹੀਂ ਆਉਂਦੀ, ਕੋਈ ਵਾਇਰਸ ਨਹੀਂ ਆਉਂਦਾ। ਤੇ ਹਰ ਇੱਕ ਚੀਜ਼ ਜਦੋਂ ਪੂਰੀ ਹੁੰਦੀ ਤਾਂ ਗਰੋਥ ਸਭ ਤੋਂ ਵਧੀਆ ਇਹਦੀ ਹੁੰਦੀ ਆ, ਬਿਮਾਰੀ ਆਉਣ ਦੇ ਚਾਂਸ ਜ਼ੀਰੋ ਹੋ ਜਾਂਦੇ ਆ, ਠੀਕ ਹੈ। ਤੇ ਆਹ ਚੀਜ਼ਾਂ ਤੁਸੀਂ ਜਿਹਨੇ ਵੀ ਮੇਰਾ ਭਰਾ ਕੰਮ ਕਰਦਾ, ਇਹ ਵਾਲੀਆਂ ਚੀਜ਼ਾਂ ਲਿਆ ਕੇ ਰੱਖੋ। ਇਹਦੀ ਜਗ੍ਹਾ ਤੇ ਇੱਕ ਸਪਰੇਅ ਹੋਰ ਆਉਂਦੀ ਆ, ਉਹ ਥੋੜ੍ਹੀ ਮਹਿੰਗੀ ਆ, ਠੀਕ ਹੈ। ਕੰਮ ਉਹ ਵੀ ਸੇਮ ਇਹੀ ਕਰਦੀ ਆ, ਇਹ ਵੀ ਉਹੀ ਕੰਮ ਕਰਦੀ ਆ। ਇਹ ਥੋੜ੍ਹੀ ਸਸਤੀ ਆ। ਇਹ ਇੱਕ ਲੀਟਰ ਦੀ ਆਪਾਂ ਨੂੰ ਪਈ ਸੀਗੀ, ਇੱਕ ਲੀਟਰ ਦੀ ਪੈਕਿੰਗ ਪਈ ਸੀ ਆਪਾਂ ਨੂੰ ਹਜ਼ਾਰ ਦੀ, ਤੇ ਉਹ ਇੱਕ ਲੀਟਰ ਦੀ ਮੇਰੇ ਹਿਸਾਬ ਨਾਲ ਬਾਈ ਤੇਈ ਸੌ ਦੀ ਆਉਂਦੀ ਆ, ਠੀਕ ਹੈ। ਤੇ ਆਪਣੇ ਕੋਲ ਬਾਈ ਇੱਕ ਕੰਡਾ ਜ਼ਰੂਰ ਰੱਖੋ ਇੱਦਾਂ, ਠੀਕ ਆ। ਜਿਹੜੀ ਆਹ ਪਾਊਡਰ ਆ ਜਾਂਦੇ ਆ, ਠੀਕ ਹੈ, ਜਾਂ ਵਿਟਾਮਿਨ ਈ ਜਿੱਦਾਂ ਆ ਗਿਆ, ਇਹ ਬੀਕਾਸੋਲ ਦੇ ਤਾਂ ਚਲੋ ਕੈਪਸੂਲ ਜਿਹੜੇ ਉਹ ਗਿਣਤੀ 'ਚ ਪੈ ਜਾਂਦੇ ਆ। ਜਿਹੜਾ ਇਹ ਪਾਊਡਰ ਆ ਜਾਂਦਾ, ਕੋਈ ਵੀ ਪਾਊਡਰ ਐਂਟੀਬਾਇਓਟਿਕ ਲਾ ਲਓ ਜਾਂ ਆਪਾਂ ਗਾਂਹ ਐਗ ਫਾਰਮੂਲਾ ਵਰਤਦੇ ਹਾਂ ਜਾਂ ਕੁਛ ਵਰਤਦੇ ਹਾਂ, ਇਹ ਜਿਹੜਾ ਹੈ ਇਹ ਗ੍ਰਾਮਾਂ 'ਚ ਪੈਂਦਾ ਹੁੰਦਾ। ਇਹਦੀ ਮਾਤਰਾ ਜੇ ਵੱਧ ਵੀ ਹੋਈ ਤਾਂ ਵੀ ਨੁਕਸਾਨ ਆ, ਘੱਟ ਵੀ ਤਾਂ ਵੀ। ਇਸ ਕਰਕੇ ਇੱਕ ਕੰਡਾ ਰੱਖੋ ਜਿਹਦੇ 'ਤੇ ਤੁਸੀਂ ਗ੍ਰਾਮ ਵੀ ਮਿਣ ਸਕਦੇ ਹੋ, ਇੱਕ ਲੀਟਰ ਪਾਣੀ ਪਿੱਛੇ ਇੱਕ ਗ੍ਰਾਮ, ਠੀਕ ਆ। ਤੇ ਸਰਿੰਜ ਆਪਣੇ ਕੋਲ ਰੱਖੋ ਵੀ ਜਦੋਂ ਵੀ ਦਵਾਈ ਪਾਉਣੀ ਆ ਪ੍ਰੋਪਰ ਐਮ ਐਲ ਕਰਕੇ ਮਿਣ ਕੇ ਪਾਓ ਤੁਸੀਂ, ਠੀਕ ਹੈ। ਤੇ ਆਹ ਆਪਣੇ ਹਜੇ ਫੀਡਰ ਪਏ ਆ ਤੇ ਇਹ ਆਪਾਂ ਹੁਣ ਗਾਂਹ ਵਰਤਾਂਗੇ। ਹੁਣ ਫੀਡਰਾਂ ਜੋਗੇ ਖਾਣ ਜੋਗੇ ਨਹੀਂ ਹੋਏ, ਡਰਿੰਕਰਾਂ 'ਚ ਪਾਣੀ ਪੀਣ ਲੱਗ ਪਏ ਆ, ਤੇ ਇਹ ਆਪਾਂ ਹੁਣ ਗਾਂਹ ਵਰਤਾਂਗੇ। ਬਾਕੀ ਵੀਡੀਓ ਵਧੀਆ ਲੱਗੀ ਮੇਰਾ ਵੀਰ ਸ਼ੇਅਰ ਜ਼ਰੂਰ ਕਰਿਓ, ਫੋਲੋ ਜ਼ਰੂਰ ਕਰਿਓ ਆਪਾਂ ਨੂੰ।